ਅੱਜ ਗੱਲ ਕਰਾਂਗੇ ਉਸ ਚਿੱਠੀ ਬਾਰੇ ਜੋ ਆਪਣੇ ਅਖੀਰਲੇ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਆਗਰੇ ਦੀ ਧਰਤੀ ਤੋਂ ਪੰਜਾਬ ਦੇ ਇੱਕ ਪਿੰਡ ਦੀ ਸੰਗਤ ਨੂੰ ਲਿਖੀ। ਉਸ 'ਚ ਗੁਰੂ ਸਾਹਿਬ ਲਿਖਦੇ ਨੇ ਕਿ ਅਸੀਂ ਥੋੜ੍ਹੇ ਹੀ ਦਿਨਾਂ ਨੂੰ ਪੰਜਾਬ ਆਵਾਂਗੇ। ਕਿਸ ਜਗ੍ਹਾ ਤੇ ਗੁਰੂ ਸਾਹਿਬ ਨੇ ਸਿੱਖਾਂ ਨੂੰ ਹਥਿਆਰ ਲੈ ਕੇ ਆਉਣ ਲਈ ਕਿਹਾ ਸੀ? ਇੱਕ ਗੱਲ ਤਾਂ ਆਪਾਂ ਸਭ ਜਾਣਦੇ ਹਾਂ ਕਿ ਦੀਨੇ ਕਾਂਗੜ ਦੀ ਧਰਤੀ ਤੇ ਜ਼ਫਰਨਾਮਾ ਲਿਖਣ ਤੋਂ ਬਾਅਦ ਗੁਰੂ ਸਾਹਿਬ ਦਮਦਮਾ ਸਾਹਿਬ ਰਹੇ ਤੇ ਉਸ ਤੋਂ ਬਾਅਦ ਉੱਥੋਂ ਦੱਖਣ ਨੂੰ ਰਵਾਨਾ ਹੋਏ। ਹੁਣ ਜਦੋਂ ਇਸ ਸਫ਼ਰ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਜ਼ਿਆਦਾਤਰ ਇਹੀ ਪਤਾ ਕਿ ਗੁਰੂ ਸਾਹਿਬ ਪੰਜਾਬ ਤੋਂ ਦੱਖਣ ਗਏ ਤੇ ਉੱਥੇ ਜਾ ਕੇ ਮਾਧੋ ਦਾਸ ਨੂੰ ਮਿਲੇ ਤੇ ਉਹਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਥਾਪੜਾ ਦੇ ਕੇ ਪੰਜਾਬ ਭੇਜਿਆ। ਪਰ ਪੰਜਾਬ ਤੋਂ ਨਾਂਦੇੜ ਸਾਹਿਬ ਦੇ ਵਿਚਕਾਰ ਉਹ ਸਵਾ ਸਾਲ ਗੁਰੂ ਸਾਹਿਬ ਕਿੱਥੇ ਸੀ ਤੇ ਕੀ ਕੀਤਾ ਤੇ ਗੁਰੂ ਸਾਹਿਬ ਦੀ ਅੱਗੇ ਕੀ ਪਲੈਨਿੰਗ ਸੀ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਆਗਰੇ ਤੋਂ ਲਿਖੀ ਉਸ ਚਿੱਠੀ 'ਚ ਲਿਖਿਆ ਸੀ ਗੁਰੂ ਸਾਹਿਬ ਨੇ ਕਿ ਅਸੀਂ ਥੋੜ੍ਹੇ ਦਿਨ 'ਚ ਪੰਜਾਬ ਆਵਾਂਗੇ। ਤਾਂ ਇਹੋ ਜਿਹਾ ਕੀ ਹੋਇਆ ਕਿ ਆਗਰੇ ਤੋਂ ਪੰਜਾਬ ਆਉਣ ਦੀ ਥਾਂ ਗੁਰੂ ਸਾਹਿਬ ਆਗਰੇ ਤੋਂ ਨਾਂਦੇੜ ਸਾਹਿਬ ਚਲੇ ਗਏ? ਗੁਰੂ ਸਾਹਿਬ ਦੀ ਲਿਖੀ ਉਹ ਚਿੱਠੀ ਹੂ ਬਹੂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਇਹ ਸਭ ਸਮਝਣ ਤੋਂ ਪਹਿਲਾਂ ਆਪਾਂ ਨੂੰ ਇੱਕ ਚੀਜ਼ ਜਾਣਨੀ ਜ਼ਰੂਰੀ ਆ ਕਿ ਗੁਰੂ ਸਾਹਿਬ ਪੰਜਾਬ ਤੋਂ ਦੱਖਣ ਕਿਉਂ ਗਏ। ਇਹਦੇ ਬਾਰੇ ਅਲੱਗ-ਅਲੱਗ ਇਤਿਹਾਸਕਾਰਾਂ ਨੇ ਅੱਡ-ਅੱਡ ਕਾਰਨ ਦੱਸੇ ਨੇ। ਕਈ ਇਹ ਕਹਿੰਦੇ ਕਿ ਗੁਰੂ ਸਾਹਿਬ ਪੌਣ ਪਾਣੀ ਬਦਲਣ ਲਈ ਦੱਖਣ ਗਏ ਸੀ ਪੰਜਾਬ ਤੋਂ, ਕਈ ਕਹਿੰਦੇ ਔਰੰਗਜ਼ੇਬ ਨੂੰ ਮਿਲਣ ਲਈ ਗਏ ਸੀ, ਕਈਆਂ ਨੇ ਇਹ ਕਿਹਾ ਕਿ ਉੱਥੇ ਮਰਾਠਿਆਂ ਤੇ ਜ਼ੁਲਮ ਹੋ ਰਹੇ ਸੀ ਤੇ ਗੁਰੂ ਸਾਹਿਬ ਉਹਨਾਂ ਦੀ ਮਦਦ ਕਰਨ ਲਈ ਗਏ ਸੀ। ਕਈਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਦੇ ਸਿੱਖਾਂ ਨਾਲ ਨਾਰਾਜ਼ ਸੀ, ਜਿਹੜੀ ਕਿ ਬਿਲਕੁਲ ਸਰਾਸਰ ਗਲਤ ਗੱਲ ਆ। ਇਹ ਤੁਹਾਨੂੰ ਅੱਗੇ ਜਾ ਕੇ ਪ੍ਰੂਫ ਕਰਾਂਗੇ ਇਸੇ ਹੀ ਵੀਡੀਓ 'ਚ ਕਿ ਗੁਰੂ ਸਾਹਿਬ ਪੰਜਾਬ ਦੇ ਸਿੱਖਾਂ ਨਾਲ ਨਾਰਾਜ਼ ਬਿਲਕੁਲ ਨਹੀਂ ਸੀਗੇ। ਤਾਂ ਗੁਰੂ ਸਾਹਿਬ ਦੱਖਣ ਕਿਉਂ ਗਏ? ਹੁਣ ਇੱਕ ਗੱਲ ਆਪਾਂ ਨੂੰ ਸਭ ਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੀਨੇ ਕਾਂਗੜ ਦੀ ਧਰਤੀ ਤੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਭੇਜਿਆ। ਪਰ ਕੀ ਤੁਹਾਨੂੰ ਪਤਾ ਕਿ ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲ ਨਹੀਂ ਸੀ? ਜ਼ਫਰਨਾਮਾ ਲਿਖਣ ਤੋਂ ਪਹਿਲਾਂ ਔਰੰਗਜ਼ੇਬ ਨੇ ਦੱਖਣ ਚੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਚਿੱਠੀ ਭੇਜੀ ਸੀ। ਕੀ ਲਿਖਿਆ ਸੀ ਉਸ ਚਿੱਠੀ 'ਚ? ਮੁਗਲ ਅਧਿਕਾਰੀ ਉਹ ਚਿੱਠੀ ਲੈ ਕੇ ਆਏ ਸੀ। ਚਿੱਠੀ 'ਚ ਲਿਖਿਆ ਸੀ ਕਿ ਤੁਹਾਡੇ ਤੇ ਮੇਰੇ ਧਾਰਮਿਕ ਵਿਚਾਰ ਮਿਲਦੇ ਨੇ, ਮੈਨੂੰ ਆ ਕੇ ਦੱਖਣ 'ਚ ਮਿਲੋ, ਕਿ ਜੇ ਤੁਸੀਂ ਨਹੀਂ ਮਿਲੋਗੇ ਤਾਂ ਮੈਂ ਫੌਜ ਲੈ ਕੇ ਆਊਂਗਾ ਤੇ ਤੁਹਾਨੂੰ ਟੱਕਰੂੰਗਾ। ਇਹ ਧਮਕੀ ਦਿੱਤੀ ਸੀ ਔਰੰਗਜ਼ੇਬ ਨੇ। ਕਿਹਾ ਸੀ ਕਿ ਜੇ ਆਮ ਸਾਧਾਂ ਵਾਂਗੂ, ਬਾਕੀ ਸਾਧਾਂ ਵਾਂਗੂ ਰਹਿਣਾ ਏ, ਸੰਤ ਫਕੀਰਾਂ ਵਾਂਗੂ, ਤਾਂ ਰਹੀ ਜਾਓ ਬਿਨਾਂ ਬਗਾਵਤ ਕਰੇ। ਉਹ ਅਧਿਕਾਰੀ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਲੈਣ ਆਏ ਸੀ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਨਹੀਂ ਜਾਵਾਂਗੇ, ਕਿ ਇਸ ਚਿੱਠੀ ਦਾ ਅਸੀਂ ਤਸੱਲੀ ਬਖਸ਼ ਜਵਾਬ ਲਿਖਾਂਗੇ ਔਰੰਗਜ਼ੇਬ ਨੂੰ। ਤਾਂ ਉਹ ਜਵਾਬ ਸੀ ਜ਼ਫਰਨਾਮਾ। ਪੰਜਾਂ ਪਿਆਰਿਆਂ ਚੋਂ ਇੱਕ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜ਼ਫਰਨਾਮਾ ਲੈ ਕੇ ਗਏ ਸੀ ਔਰੰਗਜ਼ੇਬ ਕੋਲ। ਔਰੰਗਜ਼ੇਬ ਜਦੋਂ ਜ਼ਫਰਨਾਮਾ ਪੜ੍ਹਦਾ ਹੈ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ।
ਉਹਦਾ ਹੰਕਾਰ ਚਕਨਾਚੂਰ ਹੋ ਜਾਂਦਾ ਹੈ। ਉਹਨੂੰ ਇਹ ਸੀ ਇੱਕ ਸੰਤ ਫਕੀਰ ਬੰਦਾ ਹੈ ਕਿ ਮੇਰੀ ਧਮਕੀ ਨਾਲ ਡਰ ਜਾਏਗਾ, ਪਰ ਗੁਰੂ ਸਾਹਿਬ ਦਾ ਇੱਕ ਇੱਕ ਬੋਲ ਔਰੰਗਜ਼ੇਬ ਦੇ ਹੰਕਾਰ ਦੇ ਕਿਲੇ ਨੂੰ ਢਾਹ ਰਿਹਾ ਸੀ। ਫਿਰ ਨਰਮ ਹੋ ਗਿਆ ਔਰੰਗਜ਼ੇਬ। ਔਰੰਗਜ਼ੇਬ ਨੇ ਫਿਰ ਇੱਕ ਫਰਮਾਨ ਹੋਰ ਭੇਜਿਆ। ਉਹ ਫਰਮਾਨ ਭੇਜਿਆ ਸੀ ਲਾਹੌਰ ਦੇ ਡਿਪਟੀ ਗਵਰਨਰ ਮੁਮੀਨ ਖਾਨ ਨੂੰ। ਉਹਦੇ 'ਚ ਲਿਖਿਆ ਸੀ ਕਿ ਤੁਸੀਂ ਬੰਦੋਬਸਤ ਕਰੋ ਗੁਰੂ ਗੋਬਿੰਦ ਸਿੰਘ ਜੀ ਦਾ ਦੱਖਣ ਆਉਣ ਲਈ, ਕਿ ਇਹਨਾਂ ਨੂੰ ਰਾਹ 'ਚ ਕੋਈ ਵੀ ਦਿੱਕਤ ਨਹੀਂ ਆਉਣੀ ਚਾਹੀਦੀ, ਕਿ ਜਾਓ ਤੇ ਗੁਰੂ ਸਾਹਿਬ ਨੂੰ ਮਨਾਓ ਦੱਖਣ ਆਉਣ ਲਈ। ਉਹ ਦੋ ਬੰਦੇ ਵੀ ਔਰੰਗਜ਼ੇਬ ਨੇ ਸਿਲੈਕਟ ਕਰ ਲਏ ਸੀਗੇ ਆਪਦੇ ਖਾਸ ਬੰਦੇ, ਮੁਹੰਮਦ ਬੇਗ ਗੁਰਜ਼ਵਾਲਾ ਤੇ ਸ਼ੇਖ ਮੁਹੰਮਦ ਯਾਰ। ਇਹ ਦੋ ਬੰਦੇ ਸੀ ਜਿਨ੍ਹਾਂ ਨੂੰ ਚੁਣਿਆ ਗਿਆ ਸੀ ਕਿ ਗੁਰੂ ਸਾਹਿਬ ਦੇ ਨਾਲ ਇਹ ਦੱਖਣ ਅਹਿਮਦਨਗਰ ਆਉਣਗੇ, ਜਿੱਥੇ ਔਰੰਗਜ਼ੇਬ ਰੁਕਿਆ ਹੋਇਆ ਸੀਗਾ। ਪਰ ਗੁਰੂ ਸਾਹਿਬ ਨਹੀਂ ਜਾਂਦੇ ਉਹਨਾਂ ਨਾਲ। ਤਾਂ ਗੁਰੂ ਸਾਹਿਬ ਦੱਖਣ ਕਿਉਂ ਗਏ? ਕਈ ਮਹੀਨੇ ਗੁਜ਼ਰ ਗਏ ਸੀ ਉਸ ਤੋਂ ਬਾਅਦ ਜਦੋਂ ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਜੀ ਵਾਪਸ ਨਹੀਂ ਆਏ, ਕੋਈ ਵੀ ਖਬਰ ਉਹਨਾਂ ਦੀ ਨਹੀਂ ਆਉਂਦੀ, ਤਾਂ ਗੁਰੂ ਸਾਹਿਬ ਫਿਰ ਦੱਖਣ ਜਾਣ ਦਾ ਫੈਸਲਾ ਕਰਦੇ ਨੇ ਕਿ ਔਰੰਗਜ਼ੇਬ ਨੂੰ ਮੈਂ ਦੱਖਣ ਜਾ ਕੇ ਮਿਲਾਂਗਾ, ਕਿਉਂਕਿ ਉਹਨਾਂ ਨੂੰ ਮਿਲਣ 'ਚ ਕੋਈ ਸਮੱਸਿਆ ਨਹੀਂ ਸੀ। ਜ਼ਫਰਨਾਮੇ 'ਚ ਵੀ ਗੁਰੂ ਸਾਹਿਬ ਨੇ ਲਿਖਿਆ ਸੀ ਕਿ ਤੂੰ ਇੱਥੇ ਆ ਜਾ ਕਾਂਗੜ ਦੀ ਧਰਤੀ ਤੇ, ਕਿ ਤੈਨੂੰ ਮਿਲ ਲੈਂਦੇ ਆ। ਗੁਰੂ ਸਾਹਿਬ ਨੇ ਜ਼ਫਰਨਾਮੇ 'ਚ ਵੀ ਲਿਖਿਆ ਹੈ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ ਵਜਾਂ ਪਾਸ ਮੁਲਾਕਾਤ ਬਾਹਮ ਸਬਦ, ਕਿ ਤੂੰ ਕਾਂਗੜੇ ਦੀ ਧਰਤੀ ਤੇ ਆ ਜਾ, ਉੱਥੇ ਤੇਰੇ ਨਾਲ ਮੁਲਾਕਾਤ ਕਰਾਂਗੇ ਅਸੀਂ। ਇੱਥੋਂ ਸਾਫ਼ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਔਰੰਗਜ਼ੇਬ ਨੂੰ ਮਿਲਣ 'ਚ ਕੋਈ ਵੀ ਸਮੱਸਿਆ ਨਹੀਂ ਸੀਗੀ, ਪਰ ਉਹ ਔਰੰਗਜ਼ੇਬ ਦੀ ਧੌਂਸ ਬਿਲਕੁਲ ਨਹੀਂ ਸੀ ਬਰਦਾਸ਼ਤ ਕਰ ਰਹੇ। ਤਾਂ ਗੁਰੂ ਸਾਹਿਬ ਦਮਦਮਾ ਸਾਹਿਬ ਦੀ ਧਰਤੀ ਤੋਂ ਰਵਾਨਾ ਹੁੰਦੇ ਨੇ, ਸਰਸਾ ਪੁਸ਼ਕਰ ਹੁੰਦੇ ਹੋਏ ਪਹੁੰਚਦੇ ਨੇ ਕੋਲਾਇਤ। ਕੋਲਾਇਤ ਪਹੁੰਚ ਕੇ ਉੱਥੇ ਉਹਨਾਂ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਮਿਲਦੇ ਨੇ, ਜੋ ਜ਼ਫਰਨਾਮਾ ਦੇ ਕੇ ਵਾਪਸ ਆ ਗਏ ਸੀ। ਪਰ ਗੁਰੂ ਸਾਹਿਬ ਫਿਰ ਵੀ ਅੱਗੇ ਵਧਦੇ ਨੇ। ਵਘੌਰ ਦੀ ਧਰਤੀ ਤੇ ਜਦੋਂ ਗੁਰੂ ਸਾਹਿਬ ਪਹੁੰਚਦੇ ਨੇ ਤਾਂ ਉੱਥੇ ਔਰੰਗਜ਼ੇਬ ਦੇ ਮਰਨ ਦੀ ਖਬਰ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੀ ਆ। ਤਾਂ ਗੁਰੂ ਗੋਬਿੰਦ ਸਿੰਘ ਜੀ ਉੱਥੇ ਹੀ ਰੁਕ ਜਾਂਦੇ ਨੇ। ਉੱਥੇ ਰੁਕਣ ਦੇ ਮਤਲਬ ਤੋਂ ਵੀ ਸਾਫ਼ ਹੁੰਦਾ ਹੈ ਕਿ ਜਿਸ ਨੂੰ ਮਿਲਣ ਚੱਲੇ ਸੀ ਕਿ ਉਹ ਤਾਂ ਮਰ ਗਿਆ, ਹੁਣ ਅਸੀਂ ਅੱਗੇ ਜਾ ਕੇ ਕੀ ਕਰਨਾ ਹੈ। ਪਰ ਇੱਥੇ ਇੱਕ ਹੋਰ ਟਰਨਿੰਗ ਪੁਆਇੰਟ ਆਉਂਦਾ ਹੈ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਤਖਤ ਦੇ ਤਿੰਨ ਦਾਅਵੇਦਾਰ ਸੀ, ਉਹਦੇ ਤਿੰਨ ਪੁੱਤਰ। ਸਭ ਤੋਂ ਵੱਡਾ ਸ਼ਹਿਜ਼ਾਦਾ ਮੁਅੱਜ਼ਮ, ਜੋ ਬਾਅਦ ਚ ਬਹਾਦਰ ਸ਼ਾਹ ਬਣਦਾ ਹੈ। ਦੂਸਰਾ ਸੀਗਾ ਮੁਹੰਮਦ ਆਜ਼ਮ, ਤੀਸਰਾ ਸੀਗਾ ਕਾਮਬਖਸ਼। ਸ਼ਹਿਜ਼ਾਦਾ ਮੁਅੱਜ਼ਮ ਆਗਰੇ ਤੋਂ 1100 ਕਿਲੋਮੀਟਰ ਪਿਸ਼ਾਵਰ 'ਚ ਬੈਠਾ ਸੀ ਤੇ ਮੁਹੰਮਦ ਆਜ਼ਮ ਅਹਿਮਦਨਗਰ ਬੈਠਾ ਸੀ ਤੇ ਤੀਸਰਾ ਕਾਮਬਖਸ਼ ਬੀਜਾਪੁਰ ਬੈਠਾ ਸੀ।
ਤਿੰਨਾਂ ਨੇ ਦਾਅਵੇਦਾਰੀ ਠੋਕਤੀ ਕਿ ਅਗਲੇ ਬਾਦਸ਼ਾਹ ਅਸੀਂ ਬਣਾਂਗੇ। ਪਰ ਸਭ ਤੋਂ ਜਿਹੜੀ ਮੇਨ ਟੱਕਰ ਸੀ, ਉਹ ਸ਼ਹਿਜ਼ਾਦਾ ਮੁਅੱਜ਼ਮ ਤੇ ਮੁਹੰਮਦ ਆਜ਼ਮ 'ਚ ਸੀਗੀ। ਤਾਂ ਆਗਰੇ ਨੂੰ ਭੱਜਦੇ ਨੇ ਫਿਰ ਇਹ ਦੋਨੋਂ। ਇੱਧਰੋਂ ਸ਼ਹਿਜ਼ਾਦਾ ਮੁਅੱਜ਼ਮ ਵੀ ਪਿਸ਼ਾਵਰ ਤੋਂ ਆਗਰੇ ਵੱਲ ਨੂੰ ਭੱਜਦਾ ਤੇ ਲਾਹੌਰ ਆ ਕੇ ਆਪਦੇ ਆਪ ਨੂੰ ਬਾਦਸ਼ਾਹ ਘੋਸ਼ਿਤ ਕਰ ਦਿੰਦਾ ਤੇ ਆਪਣੇ ਆਪ ਨੂੰ ਖਿਤਾਬ ਦੇ ਦਿੰਦਾ ਬਹਾਦਰ ਸ਼ਾਹ ਦਾ। ਪੰਜਾਬ ਜਦੋਂ ਉਹ ਐਂਟਰ ਕਰਦਾ ਤਾਂ ਉਹਨੂੰ ਚੇਤਾ ਆਉਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਕਿਉਂਕਿ ਬਹਾਦਰ ਸ਼ਾਹ ਸੀਗਾ ਜਿਹੜਾ, ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਪੀਰ ਪੈਗੰਬਰ ਮੰਨਦਾ ਸੀ ਤੇ ਆਪਣੇ ਬਾਕੀ ਜਿਹੜੇ ਭਰਾ ਸੀ ਉਹਨਾਂ ਨਾਲੋਂ ਵਧੀਆ ਸੀ ਤੇ ਔਰੰਗਜ਼ੇਬ ਨਾਲੋਂ ਵੀ ਇਹ ਵਧੀਆ ਸੀ। ਤਾਂ ਉੱਥੇ ਫਿਰ ਇਹ ਭਾਈ ਨੰਦ ਲਾਲ ਜੀ ਨੂੰ ਭੇਜਦਾ ਹੈ ਕਿ ਜਾਓ, ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਬੇਨਤੀ ਕਰੋ ਕਿ ਇਸ ਜੰਗ 'ਚ ਮੇਰੀ ਮਦਦ ਕਰੋ। ਹੁਣ ਤੁਸੀਂ ਸੋਚੋਗੇ ਕਿ ਇੱਕ ਮੁਗਲ ਕਿਉਂ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰ ਰਿਹਾ ਤੇ ਭਾਈ ਨੰਦ ਲਾਲ ਕੌਣ ਨੇ? ਇਹਦੇ ਤੇ ਅਸੀਂ ਇੱਕ ਅਲੱਗ ਵੀਡੀਓ ਬਣਾਈ ਹੋਈ ਆ। ਭਾਈ ਨੰਦ ਲਾਲ ਅਸਲ 'ਚ ਸ਼ਹਿਜ਼ਾਦਾ ਮੁਅੱਜ਼ਮ, ਜਿਹੜਾ ਔਰੰਗਜ਼ੇਬ ਦਾ ਮੁੰਡਾ ਸੀ, ਉਹਦੇ ਫਾਰਸੀ ਦੇ ਟੀਚਰ ਸੀ ਤੇ ਬਹੁਤ ਵੱਡੇ ਵਿਦਵਾਨ ਸੀ। ਤੇ ਉਹ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਕੋਲ ਆਉਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਬਣਦੇ ਨੇ, ਇਹਦੇ ਤੇ ਅਸੀਂ ਅਲੱਗ ਵੀਡੀਓ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਯਾਨੀ ਕਿ ਭਾਈ ਨੰਦ ਲਾਲ ਜੀ ਸੀਗੇ ਇਹਨਾਂ ਦੇ ਵਿੱਚ ਦੀ ਕੜੀ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਭਗਤ ਸੀ ਤੇ ਉਹ ਸ਼ਹਿਜ਼ਾਦਾ ਮੁਅੱਜ਼ਮ ਦੇ ਪਹਿਲਾਂ ਮੁਨਸ਼ੀ ਤੇ ਫਾਰਸੀ ਦੇ ਟੀਚਰ ਰਹਿ ਚੁੱਕੇ ਸੀ। ਭਾਈ ਨੰਦ ਲਾਲ ਜੀ ਨੂੰ ਫਿਰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੱਖਣ ਦੇ ਸਫ਼ਰ ਵੱਲ ਨੂੰ ਗਏ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਸੀਗੇ ਬਘੌਰ। ਬਘੌਰ ਜਾ ਕੇ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਨੇ ਤੇ ਬੇਨਤੀ ਕਰਦੇ ਨੇ ਕਿ ਸ਼ਹਿਜ਼ਾਦਾ ਮੁਅੱਜ਼ਮ ਤੁਹਾਡੀ ਮਦਦ ਚਾਹੁੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਮਨ੍ਹਾ ਕੀਤਾ, ਤਾਂ ਇੱਕ ਦੋ ਵਾਰ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਫਿਰ ਮੰਨ ਗਏ ਕਿ ਚਲੋ ਅਸੀਂ ਮਦਦ ਕਰ ਦਿੰਨੇ ਆ ਸ਼ਹਿਜ਼ਾਦਾ ਮੁਅੱਜ਼ਮ ਯਾਨੀ ਕਿ ਬਹਾਦਰ ਸ਼ਾਹ ਦੀ ਬਾਦਸ਼ਾਹ ਬਣਨ 'ਚ, ਕਿਉਂਕਿ ਬਾਦਸ਼ਾਹ ਸੀ ਜਿਹੜਾ ਉਹ ਤਾਂ ਔਰੰਗਜ਼ੇਬ ਦੇ ਪੁੱਤਰਾਂ ਚੋਂ ਕਿਸੇ ਇੱਕ ਨੇ ਹੀ ਬਣਨਾ ਸੀਗਾ ਤੇ ਸ਼ਹਿਜ਼ਾਦਾ ਮੁਅੱਜ਼ਮ ਯਾਨੀ ਕਿ ਬਹਾਦਰ ਸ਼ਾਹ ਬਾਕੀ ਔਰੰਗਜ਼ੇਬ ਦੇ ਪੁੱਤਰਾਂ ਨਾਲੋਂ ਵਧੀਆ ਸੀ ਤੇ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਫਿਰ ਫੈਸਲਾ ਕਰਦੇ ਨੇ ਕਿ ਚਲੋ ਇਹਦੀ ਮਦਦ ਕਰ ਦਿੰਨੇ ਆ। ਹੁਣ ਇੱਕ ਚੀਜ਼ ਦੇਖੋ, ਆਪਣੀ ਕਿਸੇ ਨਾਲ ਦੁਸ਼ਮਣੀ ਹੋਵੇ, ਆਪਾਂ ਸਾਰੀ ਉਮਰ ਸੋਚਦੇ ਰਹਿੰਦੇ ਆ ਕਿ ਇਹਨੂੰ ਤਬਾਹ ਕਰੀਏ, ਇਹਦੇ ਬੱਚਿਆਂ ਨੂੰ ਤਬਾਹ ਕਰੀਏ, ਅੱਗੇ ਇਹਦੀ ਪੀੜ੍ਹੀ ਤੱਕ ਦੁਸ਼ਮਣੀ ਲੈ ਕੇ ਜਾਈਏ। ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਦੇਖੋ। ਬਹਾਦਰ ਸ਼ਾਹ ਜਿਹਦੇ ਪਿਓ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਵਾਇਆ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਵਾਇਆ, ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਨੂੰ ਸ਼ਹੀਦ ਕਰਵਾਇਆ ਤੇ ਜਿਹਦੇ ਦਾਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਚਾਰ ਜੰਗਾਂ ਲੜੀਆਂ ਤੇ ਜਿਹਦੇ ਪੜਦਾਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪੜਦਾਦੇ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰਵਾਇਆ। ਜਿਗਰਾ ਦੇਖੋ ਗੁਰੂ ਗੋਬਿੰਦ ਸਿੰਘ ਜੀ ਦਾ।
ਕਿ ਸਾਰੇ ਵੈਰ ਭੁਲਾ ਕੇ ਉਸ ਬੰਦੇ ਦੀ ਮਦਦ ਕਰਨ ਜਾ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਜੀ ਦੇ ਨਾਲ 300 ਸਿੰਘਾਂ ਦਾ ਜਥਾ ਬਹਾਦਰ ਸ਼ਾਹ ਦੀ ਮਦਦ ਕਰਨ ਲਈ ਭੇਜਿਆ। ਜਜੂਏ ਜੰਗ ਹੁੰਦੀ ਆ, ਮਥੁਰਾ ਕੋਲੇ ਜਜੂਆ। ਬਹਾਦਰ ਸ਼ਾਹ ਤੇ ਮੁਹੰਮਦ ਆਜ਼ਮ ਦੀ ਜੰਗ ਹੁੰਦੀ ਆ ਤੇ ਮੁਹੰਮਦ ਆਜ਼ਮ ਤੇ ਉਹਦਾ ਪੁੱਤਰ ਉਸ ਜੰਗ 'ਚ ਮਾਰੇ ਜਾਂਦੇ ਨੇ ਤੇ ਜਿੱਤ ਹੋ ਜਾਂਦੀ ਆ ਬਹਾਦਰ ਸ਼ਾਹ ਦੀ, ਉਹ ਬਣ ਜਾਂਦਾ ਹੈ ਬਾਦਸ਼ਾਹ। ਹੁਣ ਇੱਥੇ ਇੱਕ ਚੀਜ਼ ਧਿਆਨ ਦੇਣ ਵਾਲੀ ਆ ਕਿ ਬਹਾਦਰ ਸ਼ਾਹ, ਜਿਹਦੇ ਕੋਲ ਤਕਰੀਬਨ 1 ਲੱਖ ਦੀ ਫੌਜ ਸੀ, ਉਹਨੂੰ 300 ਬੰਦਿਆਂ ਨਾਲ ਕੀ ਫਰਕ ਪੈਣਾ ਸੀ? ਉਹਨੇ ਮਦਦ ਕਿਉਂ ਮੰਗੀ? ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ 300 ਸਿੰਘ ਭੇਜੇ ਸੀ। ਗਿਣਤੀ ਪੱਖੋਂ ਜੇ ਦੇਖੀਏ ਤਾਂ ਬਹਾਦਰ ਸ਼ਾਹ ਨੂੰ ਇਹ ਫੌਜ ਦੀ ਕੋਈ ਲੋੜ ਨਹੀਂ ਸੀ, ਪਰ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਪੀਰ ਪੈਗੰਬਰ ਮੰਨਦਾ ਸੀ, ਨਾਰਮਲ ਇਨਸਾਨ ਨਹੀਂ ਮੰਨਦਾ ਸੀ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਅਸ਼ੀਰਵਾਦ ਲੈਣਾ ਚਾਹੁੰਦਾ ਸੀ। ਉਹਦਾ ਇਹ ਯਕੀਨ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਵਰਗੇ ਇੱਕ ਪੀਰ ਪੈਗੰਬਰ ਦਾ ਜੇ ਉਹਦੇ ਤੇ ਅਸ਼ੀਰਵਾਦ ਹੋਊਗਾ ਤਾਂ ਉਹ ਇਹ ਜੰਗ ਜਿੱਤੂਗਾ। ਤੇ ਉਹੀ ਹੋਇਆ, ਉਹ ਜੰਗ ਜਿੱਤਿਆ ਤੇ ਉਹ ਬਾਦਸ਼ਾਹ ਬਣਿਆ। ਬਹਾਦਰ ਸ਼ਾਹ ਜਜੂਏ ਤੋਂ ਚਲਿਆ ਗਿਆ ਆਗਰੇ। ਆਗਰੇ ਇੱਕ ਵੱਡਾ ਖਜ਼ਾਨਾ ਉਹਦੇ ਹੱਥ ਲੱਗਿਆ ਤੇ ਗੁਰੂ ਸਾਹਿਬ ਬਘੌਰ ਤੋਂ ਚਲੇ ਗਏ ਦਿੱਲੀ। ਦਿੱਲੀ ਹੁਣ ਉਹਨਾਂ ਦਾ ਪੰਜਾਬ ਜਾਣ ਦਾ ਪਲਾਨ ਸੀਗਾ, ਕਿਉਂਕਿ ਅੱਗੇ ਜਾਣ ਦਾ ਤਾਂ ਕੋਈ ਹੁਣ ਮਤਲਬ ਬਣਦਾ ਹੀ ਨਹੀਂ ਸੀਗਾ। ਆਗਰੇ ਬੈਠਾ ਫਿਰ ਬਹਾਦਰ ਸ਼ਾਹ ਗੁਰੂ ਸਾਹਿਬ ਨੂੰ ਸੱਦਾ ਭੇਜਦਾ ਹੈ ਕਿ ਤੁਸੀਂ ਮੇਰੇ ਦਰਬਾਰ 'ਚ ਆ ਕੇ ਮੈਨੂੰ ਦਰਸ਼ਨ ਦਿਓ। ਤਾਂ 24 ਜੁਲਾਈ 1707 ਨੂੰ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਸ਼ਾਹ ਦੇ ਦਰਬਾਰ 'ਚ ਜਾਂਦੇ ਨੇ ਆਗਰੇ। 18 ਜੂਨ ਨੂੰ ਹੋਈ ਸੀ ਜਜੂਏ ਦੀ ਜੰਗ। ਜੰਗ ਤੋਂ ਤਕਰੀਬਨ 1 ਮਹੀਨਾ 6 ਦਿਨ ਬਾਅਦ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਸ਼ਾਹ ਦੇ ਦਰਬਾਰ 'ਚ ਜਾਂਦੇ ਨੇ, ਯਾਨੀ ਕਿ ਉਹ 1 ਮਹੀਨਾ ਗੁਰੂ ਗੋਬਿੰਦ ਸਿੰਘ ਜੀ ਦਿੱਲੀ 'ਚ ਰੁਕੇ। ਬਹਾਦਰ ਸ਼ਾਹ ਦੇ ਦਰਬਾਰ 'ਚ ਜਦੋਂ ਉਹ ਜਾਂਦੇ ਨੇ ਤਾਂ ਉੱਥੇ ਕੀ ਹੁੰਦਾ ਹੈ? ਬਹਾਦਰ ਸ਼ਾਹ ਉਸ ਸਮੇਂ ਪੂਰੇ ਦੇਸ਼ ਦਾ ਬਾਦਸ਼ਾਹ ਸੀ ਤੇ ਤਖਤ ਤੇ ਬੈਠਾ ਸੀ। ਸਭ ਉਸ ਤਖਤ ਤੇ ਬਹਾਦਰ ਸ਼ਾਹ ਦੇ ਅੱਗੇ ਪਾਤਸ਼ਾਹ ਆਖ ਕੇ ਸੀਸ ਝੁਕਾ ਰਹੇ ਸੀ, ਕਿਉਂਕਿ ਮੁਗਲਾਂ ਦਾ ਜੋ ਬਾਦਸ਼ਾਹ ਹੁੰਦਾ ਸੀ ਉਹਨੂੰ ਪਾਤਸ਼ਾਹ ਆਖਦੇ ਸੀ ਲੋਕ, ਤੇ ਉਸ ਪਾਤਸ਼ਾਹ ਦੇ ਅੱਗੇ ਖੜ੍ਹੇ ਸੀਗੇ ਸੱਚੇ ਪਾਤਸ਼ਾਹ, ਕਿਉਂਕਿ ਗੁਰੂ ਕਾਲ 'ਚ ਜੋ ਸਿੱਖ ਹੁੰਦੇ ਸੀ ਉਹ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖਦੇ ਸੀ। ਗੁਰੂ ਸਾਹਿਬ ਨੇ ਸੀਸ ਨਹੀਂ ਝੁਕਾਇਆ ਬਹਾਦਰ ਸ਼ਾਹ ਦੇ ਅੱਗੇ, ਬਲਕਿ ਬਹਾਦਰ ਸ਼ਾਹ ਗੁਰੂ ਸਾਹਿਬ ਨੂੰ ਦੇਖ ਕੇ ਆਪਣੇ ਤਖਤ ਤੋਂ ਖੜ੍ਹਾ ਹੋ ਜਾਂਦਾ ਹੈ ਤੇ ਸੀਸ ਝੁਕਾਉਂਦਾ ਹੈ ਗੁਰੂ ਸਾਹਿਬ ਅੱਗੇ। ਗੁਰੂ ਸਾਹਿਬ ਦਾ ਬਹੁਤ ਆਦਰ ਮਾਣ ਕਰਦਾ ਹੈ ਤੇ ਕੀਮਤੀ ਤੋਹਫੇ ਦਿੰਦਾ ਹੈ ਗੁਰੂ ਸਾਹਿਬ ਨੂੰ। ਇੱਥੇ ਜਦੋਂ ਆਪਾਂ ਇਤਿਹਾਸਿਕ ਦਸਤਾਵੇਜ਼ ਫਰੋਲ ਕੇ ਦੇਖਦੇ ਹਾਂ, ਅਹਿਕਾਮੇ ਆਲਮਗੀਰੀ, ਤੇ ਅਖਬਾਰਾਤ ਦਰਬਾਰੇ ਮੌਲਾ, ਜੋ ਮੁਗਲਾਂ ਦੇ ਸਮੇਂ, ਬਹਾਦਰ ਸ਼ਾਹ ਦੇ ਸਮੇਂ ਅਖਬਾਰ ਸੀ, ਉਸ 'ਚ ਵੀ ਇਹ ਜ਼ਿਕਰ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਥੇ ਬਹਾਦਰ ਸ਼ਾਹ ਨੇ ਕੀਮਤੀ ਤੋਹਫੇ ਦਿੱਤੇ। ਉਹਨੂੰ ਕਹਿੰਦੇ ਸੀ ਖਿੱਲਤ। ਬਾਦਸ਼ਾਹ ਜੋ ਤੋਹਫੇ ਦਿੰਦਾ ਸੀ, ਉਹਨੂੰ ਕਹਿੰਦੇ ਸੀ ਖਿੱਲਤ। ਇੱਕ ਪੋਸ਼ਾਕ ਦਿੱਤੀ ਮਹਿੰਗੇ, ਹੋਰ ਕੀਮਤੀ ਤੋਹਫੇ ਦਿੱਤੇ, ਜਿਹਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਉਹ ਖਤ 'ਚ ਕਰਦੇ ਨੇ ਜੋ ਪੰਜਾਬ ਦੇ ਸਿੱਖਾਂ ਨੂੰ ਉਹਨਾਂ ਨੇ ਭੇਜਿਆ ਸੀ। ਉਸ ਟਾਈਮ ਤੇ ਉਹਦੀ ਕੀਮਤ ਕੱਢੀ ਗਈ, ਕਿਉਂਕਿ ਬਾਦਸ਼ਾਹ ਜੋ ਤੋਹਫੇ ਦਿੰਦਾ ਸੀ, ਉਹਦੀ ਕੀਮਤ ਉਹ ਰਿਕਾਰਡ 'ਚ ਲਿਖਦੇ ਸੀ। 60,000 ਉਹਨਾਂ ਤੋਹਫਿਆਂ ਦੀ ਕੀਮਤ ਸੀ ਤੇ ਇੱਕ ਰਿਵਾਜ ਸੀ ਕਿ ਜੋ ਖਿੱਲਤ ਬਾਦਸ਼ਾਹ ਦਿੰਦਾ ਏ, ਉਹ ਉੱਥੇ ਹੀ ਪੋਸ਼ਾਕ ਪਾਉਣੀ ਪੈਂਦੀ ਸੀ, ਪਰ ਗੁਰੂ ਸਾਹਿਬ ਨੇ ਉਹ ਪੋਸ਼ਾਕ ਨਹੀਂ ਪਹਿਨੀ ਉੱਥੇ। ਗੁਰੂ ਸਾਹਿਬ ਨੇ ਆਪਣੇ ਇੱਕ ਸਿੱਖ ਨੂੰ ਕਿਹਾ ਕਿ ਇਹ ਪੋਸ਼ਾਕ ਲੈ ਜਾਓ ਕਿ ਸਾਡੇ ਕੈਂਪ 'ਚ ਲੈ ਜਾਓ। ਇਹ ਚੀਜ਼ ਕਿਸੇ ਸਿੱਖ ਇਤਿਹਾਸਕਾਰ ਨੇ ਨਹੀਂ ਲਿਖੀ। ਇਹ ਚੀਜ਼ ਲਿਖੀ ਮਿਲਦੀ ਆ ਮੁਗਲਾਂ ਦੇ ਰਿਕਾਰਡ 'ਚ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਖਿੱਲਤ ਦੀ ਪੋਸ਼ਾਕ ਉੱਥੇ ਨਹੀਂ ਪਾਈ, ਕਿ ਉਹਨਾਂ ਨੇ ਕਿਸੇ ਆਪਣੇ ਸਿੱਖ ਨੂੰ ਦੇ ਕੇ ਉਹ ਆਪਣੇ ਕੈਂਪ 'ਚ ਭੇਜ ਦਿੱਤੀ। ਹੁਣ ਗੁਰੂ ਗੋਬਿੰਦ ਸਿੰਘ ਜੀ ਆਗਰੇ ਤਕਰੀਬਨ 4 ਮਹੀਨੇ ਰੁਕਦੇ ਨੇ। ਗੁਰੂ ਸਾਹਿਬ 4 ਮਹੀਨੇ ਆਗਰੇ ਕਿਉਂ ਰੁਕੇ? ਉੱਥੋਂ ਪੰਜਾਬ ਕਿਉਂ ਨਹੀਂ ਗਏ ਉਹ? ਬਹਾਦਰ ਸ਼ਾਹ ਨੂੰ ਇਸ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਕਈ ਵਾਰ ਮਿਲੇ, ਕਿਉਂਕਿ ਔਰੰਗਜ਼ੇਬ ਨਾਲ ਗੱਲ ਕਰਨ ਲਈ ਉਹ ਪੰਜਾਬ ਤੋਂ ਨਿਕਲੇ ਸੀ ਦੱਖਣ ਵੱਲ ਨੂੰ, ਤੇ ਉਹੀ ਗੱਲਬਾਤ ਉਹ ਕਰਨਾ ਚਾਹੁੰਦੇ ਸੀ ਹੁਣ ਬਹਾਦਰ ਸ਼ਾਹ ਨਾਲ, ਕਿਉਂਕਿ ਬਹਾਦਰ ਸ਼ਾਹ ਨਾਲ ਸੰਬੰਧ ਵੀ ਉਹਨਾਂ ਦੇ ਚੰਗੇ ਸੀ ਤੇ ਬਹਾਦਰ ਸ਼ਾਹ ਇਸ ਤੋਂ ਪਹਿਲਾਂ ਲਾਹੌਰ ਦਾ ਗਵਰਨਰ ਸੀ। ਜਦੋਂ ਇਹ ਸਾਰੇ ਇੰਸੀਡੈਂਟ ਹੁੰਦੇ ਨੇ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਹੈ ਤੇ ਸੌਹਾਂ ਖਾ ਕੇ ਮੁੱਕਰੇ ਸੀ ਪਹਾੜੀ ਰਾਜੇ ਤੇ ਮੁਗਲਾਂ ਦੀ ਫੌਜ, ਤੇ ਉਸ ਤੋਂ ਬਾਅਦ ਵਜ਼ੀਦ ਖਾਨ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਰਵਾ ਦਿੰਦਾ ਹੈ। ਇਹ ਸਾਰੀਆਂ ਚੀਜ਼ਾਂ ਦੇ ਜਵਾਬ ਚਾਹੀਦੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ ਮੁਗਲ ਤਖਤ ਤੋਂ। ਜ਼ਫਰਨਾਮੇ 'ਚ ਵੀ ਉਹ ਇਹਨਾਂ ਚੀਜ਼ਾਂ ਦਾ ਮੈਂਸ਼ਨ ਕਰਦੇ ਨੇ, ਚਮਕੌਰ ਦੀ ਜੰਗ ਦਾ ਮੈਂਸ਼ਨ ਕਰਦੇ ਨੇ, ਉਹ ਅਨੰਦਪੁਰ ਦੇ ਕਿਲ੍ਹੇ ਦਾ ਮੈਂਸ਼ਨ ਕਰਦੇ ਨੇ, ਝੂਠੀਆਂ ਖਾਧੀਆਂ ਸੌਹਾਂ ਦਾ ਮੈਂਸ਼ਨ ਕਰਦੇ ਨੇ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਂਸ਼ਨ ਕਰਦੇ ਨੇ। ਔਰੰਗਜ਼ੇਬ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਸਮਝੌਤਾ ਕਰਨਾ ਚਾਹੁੰਦਾ ਸੀ ਜ਼ਫਰਨਾਮੇ ਤੋਂ ਬਾਅਦ, ਤੇ ਗੁਰੂ ਗੋਬਿੰਦ ਸਿੰਘ ਜੀ ਵੀ ਗੱਲਬਾਤ ਲਈ ਤਿਆਰ ਸੀਗੇ। ਕਿਉਂਕਿ ਜੇ ਇੱਕ ਚੀਜ਼ ਦੇਖੀ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਚੋਂ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਤਲਵਾਰ ਚੱਕਣ 'ਚ ਕਦੇ ਵੀ ਜਲਦਬਾਜ਼ੀ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਜੀ ਇੱਕ ਲੜਾਕੂ, ਇੱਕ ਯੋਧਾ ਬਾਅਦ ਚੋਂ ਸੀਗੇ। ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਪਹਿਲਾਂ ਆਪਣੀ ਆਤਮਾ ਚੋਂ ਇੱਕ ਫਕੀਰ ਇਨਸਾਨ ਸੀ। ਉਹਨਾਂ ਨੂੰ ਮਜਬੂਰ ਕੀਤਾ ਗਿਆ ਤਲਵਾਰ ਚੱਕਣ ਲਈ, ਤੇ ਗੁਰੂ ਸਾਹਿਬ ਹੁਣ ਵੀ ਤਖਤ ਨਾਲ ਗੱਲਬਾਤ ਹੀ ਕਰਨਾ ਚਾਹੁੰਦੇ ਸੀ ਤੇ ਵਜ਼ੀਦ ਖਾਨ ਵਰਗੇ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਤੇ ਬਹੁਤ ਵੱਡੀ ਜ਼ਿੰਮੇਵਾਰੀ ਸੀ ਖਾਲਸਾ ਪੰਥ ਦੀ। ਉਹਨਾਂ ਦਾ ਸਜਾਇਆ ਹੋਇਆ ਖਾਲਸਾ ਪੰਥ ਅੱਗੇ ਲੈ ਕੇ ਜਾਣਾ ਸੀਗਾ ਉਹਨਾਂ ਨੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ, ਜੇ ਉਹਨਾਂ ਦਾ ਪਹਿਲਾਂ ਦਾ ਵੀ ਇਤਿਹਾਸ ਚੱਕ ਕੇ ਦੇਖ ਲਈਏ, ਅਨੰਦਪੁਰ ਦੀਆਂ ਜੰਗਾਂ ਤੋਂ ਪਹਿਲਾਂ ਦਾ, ਤਾਂ ਉਹਨਾਂ ਨੇ ਲੜਾਈਆਂ ਝਗੜਿਆਂ ਨੂੰ ਹਮੇਸ਼ਾ ਅਵੋਇਡ ਹੀ ਕੀਤਾ ਹੈ ਇੱਕ ਹੱਦ ਤੱਕ। ਬਹਾਦਰ ਸ਼ਾਹ ਨਾਲ ਮੁਲਾਕਾਤਾਂ ਉਹ ਕਰਦੇ ਨੇ ਇੱਥੇ ਕਈ, ਤੇ ਬਹਾਦਰ ਸ਼ਾਹ ਦੀ ਮੁਲਾਕਾਤ ਉਹਨਾਂ ਨਾਲ ਬਹੁਤ ਪੋਜ਼ਿਟਿਵ ਹੁੰਦੀ ਆ। ਤਾਂ ਗੁਰੂ ਗੋਬਿੰਦ ਸਿੰਘ ਜੀ 2 ਅਕਤੂਬਰ 1707 ਨੂੰ ਆਗਰੇ ਦੀ ਧਰਤੀ ਤੋਂ ਇੱਕ ਹੁਕਮਨਾਮਾ ਭੇਜਦੇ ਨੇ। ਅਨੰਦਪੁਰ ਸਾਹਿਬ ਕੋਲ ਇੱਕ ਪਿੰਡ ਆ ਧੌਲ, ਧੌਲ ਪਿੰਡ ਦੀ ਸੰਗਤ ਨੂੰ ਉਹ ਹੁਕਮਨਾਮਾ ਜਾਂ ਕਹਿ ਲਓ ਚਿੱਠੀ ਭੇਜਦੇ ਨੇ। ਕੀ ਲਿਖਦੇ ਨੇ ਗੁਰੂ ਗੋਬਿੰਦ ਸਿੰਘ ਜੀ ਉਸ ਹੁਕਮਨਾਮੇ 'ਚ, ਹੂ ਬਹੂ ਉਹਨਾਂ ਦੇ ਕੀ ਸ਼ਬਦ ਸੀ, ਇਹ ਮੈਂ ਤੁਹਾਨੂੰ ਹੁਣ ਪੜ੍ਹ ਕੇ ਸੁਣਾਉਂਗਾ ਕਿ ਗੁਰੂ ਗੋਬਿੰਦ ਸਿੰਘ ਜੀ ਕੀ ਸੋਚ ਰਹੇ ਸੀ ਅੱਗੇ ਦਾ, ਕੀ ਉਹਨਾਂ ਦੀ ਅੱਗੇ ਦੀ ਪਲੈਨਿੰਗ ਸੀ। ਹੂ ਬਹੂ ਉਹਨਾਂ ਦੇ ਜੋ ਸ਼ਬਦ ਸੀ ਉਹ ਮੈਂ ਤੁਹਾਨੂੰ ਦੱਸਦਾ। ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਲਿਖਤ ਹੁਕਮਨਾਮਾ ਹੈ ਇਹ। ਗੁਰੂ ਗੋਬਿੰਦ ਸਿੰਘ ਜੀ ਇਸ 'ਚ ਲਿਖਦੇ ਨੇ ਕਿ ਸਰਬ ਸੰਗਤ ਧੌਲ ਕੀ, ਤੁਸੀਂ ਮੇਰਾ ਖਾਲਸਾ ਹੈ, ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ, ਜਨਮ ਸਵਰੇਗਾ। ਸਰਬ ਸੁਖ ਨਾਲ ਪਾਤਸ਼ਾਹ ਪਾਸ ਆਏ, ਸਿਰੋਪਾਉ ਅਰ 60,000 ਕੀ ਤੁਖ ਤੁਖੀ ਜੜਾਊ ਇਨਾਮ ਹੋਈ। ਇਹ ਹੁਣ 60,000 ਦੀ ਤੁਖ ਤੁਖੀ ਤੇ ਸਰੋਪਾਉ ਉਹ ਮੈਂਸ਼ਨ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਬਹਾਦਰ ਸ਼ਾਹ ਨੇ ਤੋਹਫੇ ਭੇਂਟ ਕੀਤੇ ਸੀ ਆਪਣੇ ਦਰਬਾਰ 'ਚ ਗੁਰੂ ਗੋਬਿੰਦ ਸਿੰਘ ਜੀ ਨੂੰ। ਹੋਰ ਵੀ ਕੰਮ ਗੁਰੂ ਕਾ ਸਦਕਾ ਸਭ ਹੋਤੇ ਹੈਂ। ਹੁਣ ਗੁਰੂ ਸਾਹਿਬ ਇੱਥੇ ਕਹਿ ਰਹੇ ਨੇ ਕਿ ਹੋਰ ਵੀ ਕੰਮ, ਕਿ ਗੁਰੂ ਦੀ ਕਿਰਪਾ ਨਾਲ ਹੋਰ ਵੀ ਜਿਹੜੇ ਕੰਮ ਨੇ ਹੁਣ ਉਹ ਸਾਰੇ ਹੋ ਰਹੇ ਨੇ। ਉਸ ਤੋਂ ਅੱਗੇ ਗੁਰੂ ਸਾਹਿਬ ਲਿਖਦੇ ਨੇ ਕਿ ਜਿਹੜੀ ਕਿ ਬਹੁਤ ਇੰਪੋਰਟੈਂਟ ਗੱਲ ਆ। ਹੁਣ ਇੱਕ ਚੀਜ਼ ਦੇਖੋ ਕਿ ਇਹ ਪਾਪੀਆਂ ਨੇ ਕੀਤਾ ਕੀ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਇੰਨਾ ਪਿਆਰਾ ਸ਼ਹਿਰ ਅਨੰਦਪੁਰ ਸਾਹਿਬ, ਖਾਲਸੇ ਦਾ ਜਨਮ ਸਥਾਨ, ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਵੇਂ ਇਹਨਾਂ ਨੇ ਝੂਠੀਆਂ ਸੌਹਾਂ ਖਾ ਕੇ ਉੱਥੋਂ ਰਵਾਨਾ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਛੱਡਣ ਤੋਂ ਬਾਅਦ ਕਿਵੇਂ ਇਹਨਾਂ ਨੇ ਤਹਿਸ ਨਹਿਸ ਕਰ ਦਿੱਤਾ ਅਨੰਦਪੁਰ ਸਾਹਿਬ ਨੂੰ ਕਿ ਗੁਰੂ ਗੋਬਿੰਦ ਸਿੰਘ ਜੀ ਕਿਤੇ ਵਾਪਸ ਨਾ ਆ ਜਾਣ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ ਕਿ ਅਸੀਂ ਵੀ ਥੋੜ੍ਹੇ ਹੀ ਦਿਨਾਂ ਨੇ ਆਵਤੇ ਹਾਂ। ਗੁਰੂ ਗੋਬਿੰਦ ਸਿੰਘ ਜੀ ਪੰਜਾਬ ਜਾਣਾ ਚਾਹੁੰਦੇ ਸੀ, ਆਪਣੇ ਪਿਆਰਿਆਂ ਨੂੰ ਮਿਲਣਾ ਚਾਹੁੰਦੇ ਸੀ, ਆਪਣੀ ਧਰਤੀ ਤੇ ਜਾਣਾ ਚਾਹੁੰਦੇ ਸੀ, ਆਪਣੇ ਖਾਲਸੇ ਕੋਲ ਜਾਣਾ ਚਾਹੁੰਦੇ ਸੀ। ਸਰਬੱਤ ਸੰਗਤ ਖਾਲਸੇ ਕੋ ਮੇਰਾ ਹੁਕਮ ਹੈ, ਆਪਸ ਮੇਂ ਮੇਲ ਕਰਨਾ। ਜਦ ਅਸੀਂ ਕਹਿਨੂਰ ਆਵਤੇ, ਤਦ ਸਰਬੱਤ ਖਾਲਸੇ ਹਥਿਆਰ ਬੰਨ੍ਹ ਕੈ ਹਜ਼ੂਰ ਆਵਣਾ।
ਹੁਣ ਇੱਥੇ ਕਹਿਨੂਰ, ਕਿਉਂਕਿ ਆਗਰੇ ਤੋਂ ਜਦੋਂ ਉਹਨਾਂ ਨੇ ਪੰਜਾਬ ਜਾਣਾ ਸੀ, ਅਨੰਦਪੁਰ ਸਾਹਿਬ ਜਾਣਾ ਸੀ, ਤਾਂ ਰਸਤੇ 'ਚ ਆਉਂਦਾ ਹੈ ਕਹਿਨੂਰ। ਹੁਣ ਹਥਿਆਰ ਕਿਉਂ ਕਿਹਾ ਗੁਰੂ ਸਾਹਿਬ ਨੇ? ਇੱਕ ਪਾਸੇ ਤਾਂ ਉਹ ਗੱਲਬਾਤ ਕਰ ਰਹੇ ਸੀ ਬਹਾਦਰ ਸ਼ਾਹ ਨਾਲ ਕਿ ਤਖਤ ਨਾਲ ਸਾਡਾ ਕੋਈ ਵੀ ਰੌਲਾ ਨਾ ਰਹੇ, ਕਿ ਅਸੀਂ ਆਪਣੇ ਕੰਮਾਂ ਕਾਰਾਂ ਤੇ ਧਿਆਨ ਦਈਏ, ਆਪਣੇ ਖਾਲਸੇ ਤੇ ਧਿਆਨ ਦਈਏ, ਤੇ ਦੂਸਰੇ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਹਥਿਆਰ ਲੈ ਕੇ ਆਉਣਾ। ਇਹ ਹਥਿਆਰ ਕਿਹਨਾਂ ਵਾਸਤੇ ਸੀ? ਕਿਉਂਕਿ ਜੋ ਅਸਲ ਵੈਰੀ ਸੀ, ਜੋ ਇਹ ਸਾਰੀਆਂ ਚੀਜ਼ਾਂ ਦੀ ਜੜ੍ਹ ਸੀ, ਉਹ ਕੌਣ ਸੀ? ਵਜ਼ੀਦ ਖਾਨ ਹੋਣੀਂ, ਪਹਾੜੀ ਰਾਜੇ। ਕਹਿਨੂਰ ਦੇ ਲਾਗੇ ਹੀ ਪਹਾੜੀ ਰਾਜੇ ਰਹਿੰਦੇ ਸੀ। ਬਹਾਦਰ ਸ਼ਾਹ ਨਾਲ ਨਜ਼ਦੀਕੀਆਂ ਦੀ ਖਬਰ ਵਜ਼ੀਦ ਖਾਨ ਨੂੰ ਵੀ ਪਹੁੰਚ ਗਈ ਸੀ। ਵਜ਼ੀਦ ਖਾਨ ਵੀ ਉੱਥੇ ਆਉਂਦਾ ਜਦੋਂ ਗੁਰੂ ਸਾਹਿਬ ਪੰਜਾਬ ਜਾਂਦੇ। ਇਹ ਚੀਜ਼ ਦਾ ਗੁਰੂ ਸਾਹਿਬ ਨੂੰ ਆਈਡੀਆ ਸੀ। ਗੁਰੂ ਸਾਹਿਬ ਬਹੁਤ ਅੱਗੇ ਦੀ ਸੋਚ ਕੇ ਚੱਲਦੇ ਸੀ। ਗੁਰੂ ਸਾਹਿਬ ਨੂੰ ਪਤਾ ਸੀ ਕਿ ਇੱਥੋਂ ਜਦੋਂ ਮੈਂ ਗੱਲਬਾਤ ਪੂਰੀ ਕਲੀਅਰ ਕਰਕੇ ਜਾਊਂਗਾ ਪੰਜਾਬ, ਤਾਂ ਉੱਥੇ ਇਹ ਪਹਾੜੀ ਰਾਜੇ ਤੇ ਵਜ਼ੀਦ ਖਾਨ ਜ਼ਰੂਰ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਨਗੇ। ਉਸ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਹਥਿਆਰ ਲੈ ਕੇ ਕਹਿਨੂਰ ਆਓ। ਗੁਰੂ ਸਾਹਿਬ ਦੇ ਇੱਕ ਸੱਦੇ ਤੇ ਸੰਗਤ, ਲੱਖਾਂ ਦੀ ਸੰਗਤ ਇਕੱਠੀ ਹੋ ਜਾਂਦੀ ਉੱਥੇ ਜੇ ਗੁਰੂ ਸਾਹਿਬ ਆਉਂਦੇ ਪੰਜਾਬ। ਪਰ ਗੁਰੂ ਸਾਹਿਬ ਪੰਜਾਬ ਵਾਪਸ ਨਹੀਂ ਆ ਸਕੇ। ਇਹ ਲਿਖਿਆ ਗਿਆ ਹੈ ਸੰਮਤ 1764, ਮਿਤੀ ਕੱਤਕੋਂ 1 ਮਾਹ, ਅਕਤੂਬਰ 1707। ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਇਸ ਹੁਕਮਨਾਮੇ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇੱਥੇ ਬਹੁਤ ਪੋਜ਼ਿਟਿਵ ਮਾਹੌਲ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਜਾਣਾ ਚਾਹੁੰਦੇ ਸੀ। ਫਿਰ ਕੀ ਇਹੋ ਜਿਹਾ ਹੋਇਆ ਕਿ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਦੀ ਥਾਂ ਤੇ ਨਾਂਦੇੜ ਸਾਹਿਬ ਚਲੇ ਗਏ? ਹੁਣ ਇਹ ਲਿਖਿਆ ਗਿਆ ਹੈ ਹੁਕਮਨਾਮਾ ਅਕਤੂਬਰ 'ਚ। ਗੁਰੂ ਗੋਬਿੰਦ ਸਿੰਘ ਜੀ ਆਗਰੇ ਪਹਿਲੀ ਵਾਰ ਬਹਾਦਰ ਸ਼ਾਹ ਨੂੰ ਮਿਲੇ ਸੀ ਜੁਲਾਈ, ਤਕਰੀਬਨ 4 ਮਹੀਨੇ ਗੁਜ਼ਰ ਚੁੱਕੇ ਸੀ, ਪਰ ਬਹਾਦਰ ਸ਼ਾਹ ਸੀ ਜਿਹੜਾ, ਉਹ ਆਪਣੇ ਹੀ ਮਸਲਿਆਂ 'ਚ ਜ਼ਿਆਦਾ ਉਲਝਿਆ ਹੋਇਆ ਸੀ। ਗੱਲਬਾਤ ਕੋਈ ਵੀ ਸਿਰੇ ਨਹੀਂ ਸੀ ਲੱਗ ਰਹੀ ਬਹਾਦਰ ਸ਼ਾਹ ਨਾਲ, ਕਿਉਂਕਿ ਬਹਾਦਰ ਸ਼ਾਹ ਹੁਣ ਬਾਦਸ਼ਾਹ ਬਣ ਚੁੱਕਿਆ ਸੀ ਤੇ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਥਾਂ-ਥਾਂ ਤੇ ਬਗਾਵਤਾਂ ਉੱਠਣੀਆਂ ਸ਼ੁਰੂ ਹੋ ਗਈਆਂ ਸੀ। ਬਹਾਦਰ ਸ਼ਾਹ ਉਹਨਾਂ ਚੀਜ਼ਾਂ 'ਚ ਬਹੁਤ ਉਲਝਿਆ ਹੋਇਆ ਸੀਗਾ ਤੇ ਇਹਨਾਂ ਸਮਿਆਂ 'ਚ ਉਹ ਆਪ ਹੀ ਆਪਦੇ ਪੈਰਾਂ ਤੇ ਚੰਗੀ ਤਰ੍ਹਾਂ ਹਜੇ ਖੜ੍ਹਾ ਨਹੀਂ ਸੀ ਹੋਇਆ। ਮੁਗਲ ਤਖਤ ਹਿੱਲ ਚੁੱਕਿਆ ਸੀ ਪੂਰੇ ਤਰੀਕੇ ਨਾਲ ਤੇ ਉਹ ਕਿਸੇ ਨਾਲ ਵੀ ਇਸ ਸਮੇਂ ਦੁਸ਼ਮਣੀ ਨਹੀਂ ਸੀ ਸਹੇੜਨਾ ਚਾਹੁੰਦਾ। ਇਸ ਕਰਕੇ ਉਹਨੇ ਵਜ਼ੀਦ ਖਾਨ ਤੇ ਪਹਾੜੀ ਰਾਜਿਆਂ ਤੇ ਕੋਈ ਵੀ ਸਟ੍ਰਿਕਟ ਐਕਸ਼ਨ ਨਹੀਂ ਲਿਆ। ਇਹ ਨਹੀਂ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਉਹ ਕਦਰ ਨਹੀਂ ਸੀ ਕਰਦਾ, ਪਰ ਇਸ ਸਮੇਂ ਉਹਦੇ ਤੇ ਹੋਰ ਵੀ ਬਹੁਤ ਸਾਰੇ ਪ੍ਰੈਸ਼ਰ ਸੀ। ਤਾਂ ਇੱਥੇ ਇੱਕ ਘਟਨਾ ਘਟਦੀ ਆ ਜਿਹਦਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਆਗਰੇ ਤੋਂ ਪੰਜਾਬ ਨਹੀਂ ਜਾ ਸਕੇ। ਇਹ ਹੁਕਮਨਾਮਾ ਲਿਖਿਆ ਸੀ ਗੁਰੂ ਸਾਹਿਬ ਨੇ ਅਕਤੂਬਰ 'ਚ ਤੇ ਇਸ ਤੋਂ ਥੋੜ੍ਹੇ ਹੀ ਦਿਨਾਂ ਬਾਅਦ ਬਹਾਦਰ ਸ਼ਾਹ ਦਾ ਭਰਾ ਕਾਮ ਬਖਸ਼ ਦੱਖਣ 'ਚ ਬਗਾਵਤ ਕਰ ਦਿੰਦਾ, ਆਪਦੇ ਨਾਮ ਦੇ ਸਿੱਕੇ ਜਾਰੀ ਕਰ ਦਿੰਦਾ ਹੈ ਕਿ ਮੈਂ ਬਾਦਸ਼ਾਹ।
ਇਹ ਸੁਣ ਕੇ ਬੌਂਦਲ ਜਾਂਦਾ ਬਹਾਦਰ ਸ਼ਾਹ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਤਾਂ ਬਹਾਦਰ ਸ਼ਾਹ ਫਿਰ ਫੈਸਲਾ ਕਰਦਾ ਹੈ ਦੱਖਣ ਜਾਣ ਦਾ, ਆਪਦੇ ਭਰਾ ਦੀ ਬਗਾਵਤ ਨੂੰ ਦੱਬਣ ਦਾ। ਗੁਰੂ ਸਾਹਿਬ ਦੀ ਗੱਲਬਾਤ ਹਜੇ ਕੋਈ ਸਿਰੇ ਨਹੀਂ ਸੀ ਲੱਗੀ, 4 ਮਹੀਨੇ ਹੋ ਗਏ ਸੀ ਤੇ ਬਹਾਦਰ ਸ਼ਾਹ ਫਿਰ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਮੇਰੇ ਨਾਲ ਹੀ ਦੱਖਣ ਚੱਲੋ। ਹੁਣ ਇੱਥੋਂ ਪੰਜਾਬ ਜਾਣ ਦਾ ਤਾਂ ਕੋਈ ਮਤਲਬ ਹੈ ਨਹੀਂ ਸੀ, ਕਿਉਂਕਿ ਪੰਜਾਬ 'ਚ ਵੀ ਦੁਸ਼ਮਣ ਬੈਠੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ। ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਸੀ ਕਿ ਤਖਤ ਨਾਲ ਤਾਂ ਆਪਦੀਆਂ ਚੀਜ਼ਾਂ ਸੁਲਝਾ ਲਈਆਂ ਜਾਣ ਕਿ ਇੱਥੋਂ ਹੀ ਬਹਾਦਰ ਸ਼ਾਹ ਕੱਸ ਦੇਵੇ ਵਜ਼ੀਦ ਖਾਨ ਨੂੰ ਤੇ ਪਹਾੜੀ ਰਾਜਿਆਂ ਨੂੰ, ਕਿਉਂਕਿ ਉਹ ਬਹੁਤ ਕਮੀਨੇ ਸੀ ਕਹਿ ਲਓ, ਉਹਨਾਂ ਨੇ ਐ ਬਾਜ ਨਹੀਂ ਸੀ ਆਉਣਾ। ਗੁਰੂ ਸਾਹਿਬ ਨੇ ਸਭ ਕਰਕੇ ਦੇਖ ਲਿਆ ਸੀ, ਪਿਆਰ ਨਾਲ ਵੀ ਉਹਨਾਂ ਨਾਲ ਹੈਂਡਲ ਕਰਕੇ ਦੇਖ ਲਿਆ ਸੀ ਤੇ ਤਲਵਾਰ ਵੀ ਚਲਾ ਕੇ ਦੇਖ ਲਈ ਸੀ। ਖਾਲਸੇ ਦਾ ਬਹੁਤ ਨੁਕਸਾਨ ਹੋਇਆ, ਗੁਰੂ ਸਾਹਿਬ ਹੋਰ ਨੁਕਸਾਨ ਨਹੀਂ ਸੀ ਚਾਹੁੰਦੇ। ਗੁਰੂ ਸਾਹਿਬ ਕਿਸੇ ਤੋਂ ਵੀ ਡਰਦੇ ਨਹੀਂ ਸੀ, ਨਾ ਕਿਸੇ ਨੂੰ ਡਰਾਇਆ ਉਹਨਾਂ ਨੇ ਆਪਣੀ ਜ਼ਿੰਦਗੀ 'ਚ। ਪਰ ਗੁਰੂ ਸਾਹਿਬ ਖਾਲਸੇ ਦਾ ਤੇ ਸਿੱਖ ਸੰਗਤ ਦਾ ਨੁਕਸਾਨ ਨਹੀਂ ਚਾਹੁੰਦੇ ਸੀ। ਜਿਹੜਾ ਬੰਦਾ ਸੋਚੋ ਆਪਣੇ ਪੁੱਤਾਂ ਨੂੰ ਸ਼ਹੀਦ ਕਰਵਾ ਸਕਦਾ, ਆਪਦੇ ਪੁੱਤ ਵਾਰ ਸਕਦਾ, ਆਪਦੇ ਪਿਤਾ ਨੂੰ ਵਾਰ ਸਕਦਾ, ਆਪਦਾ ਪੂਰਾ ਪਰਿਵਾਰ ਸਰਬੰਸ ਵਾਰ ਸਕਦਾ, ਕੀ ਫਿਕਰ ਹੁੰਦਾ ਆਪਾਂ ਨੂੰ ਇੱਥੇ? ਜੇ ਆਪਣੇ ਤੇ ਕੋਈ ਮੁਸੀਬਤ ਆ ਜੇ, ਆਪਾਂ ਇਹ ਸੋਚਦੇ ਹਾਂ ਨਾ ਕਿ ਸਾਡਾ ਪਰਿਵਾਰ ਸੇਫ ਹੋ ਜੇ। ਹਰ ਬੰਦਾ ਆਪਦੇ ਪਰਿਵਾਰ ਦੀ ਸੋਚਦਾ, ਹਰ ਬੰਦਾ ਸੋਚਦਾ ਅਸੀਂ ਆਪਦੇ ਪਰਿਵਾਰ ਨੂੰ ਬਚਾਈਏ। ਤੇ ਉਸ ਮੇਰੇ ਕਲਗੀਆਂ ਵਾਲੇ ਨੇ ਆਪਣਾ ਪੂਰਾ ਪਰਿਵਾਰ ਹੀ ਵਾਰ ਦਿੱਤਾ, ਤਾਂ ਉਹਨਾਂ ਦੇ ਡਰਨ ਦਾ ਕਿਸੇ ਤੋਂ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਤਲਵਾਰ ਦੇ ਹੱਕ 'ਚ, ਜੰਗਾਂ ਯੁੱਧਾਂ ਦੇ ਖੂਨ ਬਹਾਉਣ ਦੇ ਹੱਕ 'ਚ ਨਹੀਂ ਸੀਗੇ ਕਦੇ ਵੀ। ਸੰਤ ਸਿਪਾਹੀ ਆਪਾਂ ਕਹਿੰਦੇ ਆ ਨਾ, ਸੰਤ ਮੂਹਰੇ ਆਉਂਦਾ, ਪਹਿਲਾਂ ਉਹ ਸੰਤ ਸੀਗੇ, ਬਾਅਦ ਚੋਂ ਉਹ ਸਿਪਾਹੀ ਸੀਗੇ। ਤਾਂ ਇੱਥੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਫੈਸਲਾ ਕਰਦੇ ਨੇ ਕਿ ਅਸੀਂ ਬਹਾਦਰ ਸ਼ਾਹ ਨਾਲ ਦੱਖਣ ਵੱਲ ਨੂੰ ਜਾਵਾਂਗੇ ਕਿ ਰਾਹ 'ਚ ਕਿਤੇ ਨਾ ਕਿਤੇ ਇਹਦੇ ਨਾਲ ਗੱਲਬਾਤ ਹੋ ਜਾਏਗੀ ਤੇ ਫਿਰ ਅਸੀਂ ਪੰਜਾਬ ਮੁੜਾਂਗੇ। ਇੱਥੋਂ ਫਿਰ ਨਵੰਬਰ 'ਚ ਦੱਖਣ ਵੱਲ ਨੂੰ ਤੁਰਦਾ ਹੈ ਬਹਾਦਰ ਸ਼ਾਹ ਤੇ ਤਕਰੀਬਨ 1 ਸਾਲ ਗੁਰੂ ਸਾਹਿਬ ਉਹਦੇ ਰਸਤੇ ਦੇ ਸਾਥੀ ਰਹੇ। ਐਵੇਂ ਨਹੀਂ ਸੀਗਾ ਕਿ ਗੁਰੂ ਸਾਹਿਬ ਹਮੇਸ਼ਾ ਹੀ ਉਹਦੇ ਨਾਲ ਰਹਿੰਦੇ ਸੀ, ਨਹੀਂ। ਹੁਣ ਕਾਫਲਾ ਚੱਲ ਰਿਹਾ ਸੀ, ਬਹਾਦਰ ਸ਼ਾਹ ਦਾ ਕਾਫਲਾ ਚੱਲ ਰਿਹਾ ਸੀ ਦੱਖਣ ਵੱਲ ਨੂੰ, ਉਹ ਰਸਤੇ 'ਚ ਵੀ ਰੁਕਦਾ ਸੀਗਾ। ਉਹਨੇ ਰਾਜਪੂਤਾਨੇ ਦੇ ਜਿਹੜੇ ਰਾਜੇ ਸੀਗੇ ਉਹਨਾਂ ਨੂੰ ਵੀ ਸਜ਼ਾਵਾਂ ਦੇਣੀਆਂ ਸੀ, ਕਿਉਂਕਿ ਇਹ ਰਾਜਪੂਤਾਨੇ ਦੇ ਰਾਜਿਆਂ ਨੇ ਜਿਹੜੀ ਪਹਿਲੀ ਜੰਗ ਹੋਈ ਸੀ ਜਜੂਏ ਦੀ, ਬਹਾਦਰ ਸ਼ਾਹ ਦੀ ਮੁਹੰਮਦ ਆਜ਼ਮ ਨਾਲ, ਇਹਦੇ 'ਚ ਮੁਹੰਮਦ ਆਜ਼ਮ ਦਾ ਸਾਥ ਦਿੱਤਾ ਸੀ, ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸੀ। ਤੇ ਗੁਰੂ ਸਾਹਿਬ ਵੀ ਆਪਦਾ ਰਸਤੇ 'ਚ ਰੁਕ ਰੁਕ ਕੇ ਥਾਂ ਥਾਂ ਤੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਐਵੇਂ ਨਹੀਂ ਸੀ ਕਿ ਹਾਂ ਬਹਾਦਰ ਸ਼ਾਹ ਦੇ ਨਾਲ ਹੀ ਚੱਲੀ ਗਏ ਗੁਰੂ ਸਾਹਿਬ। ਗੁਰੂ ਸਾਹਿਬ ਆਪਦੇ ਆਜ਼ਾਦ ਸੀਗੇ ਪੂਰੇ। ਉਹ ਜਦੋਂ ਚਿੱਤ ਕਰਦਾ ਸੀ ਬਹਾਦਰ ਸ਼ਾਹ ਦੇ ਕਾਫਲੇ ਨਾਲ ਮਿਲ ਜਾਂਦੇ ਸੀ, ਜਦੋਂ ਚਿੱਤ ਕਰਦਾ ਸੀ ਉਹ ਅਲੱਗ ਹੋ ਜਾਂਦੇ ਸੀ। ਪਰ 1 ਸਾਲ ਇਹ ਸਫ਼ਰ ਏਦਾਂ ਹੀ ਚੱਲਦਾ ਰਿਹਾ।
ਤੇ ਇਹ ਇੱਕ ਸਾਲ 'ਚ ਕੋਈ ਵੀ ਗੱਲਬਾਤ ਸਿਰੇ ਨਹੀਂ ਲੱਗੀ। ਬਹਾਦਰ ਸ਼ਾਹ ਆਪਦੀਆਂ ਹੀ ਚੀਜ਼ਾਂ 'ਚ ਉਲਝਿਆ ਰਿਹਾ ਤੇ ਨਾਂਦੇੜ ਦੀ ਧਰਤੀ ਤੇ ਪਹੁੰਚ ਕੇ ਗੁਰੂ ਸਾਹਿਬ ਨੇ ਫਿਰ ਫੈਸਲਾ ਕਰ ਲਿਆ ਕਿ ਹੁਣ ਬਹਾਦਰ ਸ਼ਾਹ ਨਾਲ ਇਹ ਗੱਲਬਾਤ ਅੱਗੇ ਨਹੀਂ ਵਧੇਗੀ, ਹੁਣ ਅਸੀਂ ਆਪ ਹੀ ਦੇਖਾਂਗੇ, ਹੁਣ ਅਸੀਂ ਵਜ਼ੀਦ ਖਾਨ ਹੋਣਾਂ ਨੂੰ ਆਪ ਹੀ ਦੇਖਾਂਗੇ ਜੋ ਹੋਊ। ਤਾਂ ਨਾਂਦੇੜ ਦੀ ਧਰਤੀ ਤੇ ਫਿਰ ਬਹਾਦਰ ਸ਼ਾਹ ਤੋਂ ਆਪਣੇ ਰਸਤੇ ਅਲੱਗ ਕਰ ਲੈਂਦੇ ਨੇ। ਬਹਾਦਰ ਸ਼ਾਹ ਇੱਥੋਂ ਅੱਗੇ ਚਲਾ ਜਾਂਦਾ ਹੈ ਤੇ ਗੁਰੂ ਸਾਹਿਬ ਨਾਂਦੇੜ ਰੁਕ ਜਾਂਦੇ ਨੇ। ਤੇ ਨਾਂਦੇੜ ਦੀ ਧਰਤੀ ਤੇ ਗੋਦਾਵਰੀ ਦੇ ਕੰਢੇ ਤੇ ਉਹ ਮਿਲਦੇ ਨੇ ਮਾਧੋ ਦਾਸ ਵੈਰਾਗੀ ਨੂੰ। ਮਾਧੋ ਦਾਸ ਨੂੰ ਫਿਰ ਉਹ ਸੱਚ ਦਾ ਸ਼ੀਸ਼ਾ ਦਿਖਾਉਂਦੇ ਨੇ ਤੇ ਮਾਧੋ ਦਾਸ ਨੂੰ ਬਣਾਉਂਦੇ ਨੇ ਉਹ ਬੰਦਾ ਸਿੰਘ ਬਹਾਦਰ ਤੇ ਥਾਪੜਾ ਦੇ ਕੇ ਤੋਰਦੇ ਨੇ ਪੰਜਾਬ, ਜਿੱਥੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਇਹਨਾਂ ਮੁਗਲਾਂ ਦਾ ਤਖਤ ਹਿਲਾ ਦਿੰਦੇ ਨੇ, ਇਹ ਵਜ਼ੀਦ ਖਾਨ ਨੂੰ ਸੋਧਦੇ ਨੇ। ਗੁਰੂ ਸਾਹਿਬ ਉਸ ਤੋਂ ਬਾਅਦ ਵੀ ਆਪ ਪੰਜਾਬ ਜਾਣਾ ਚਾਹੁੰਦੇ ਸੀ, ਪਰ ਵਜ਼ੀਦ ਖਾਨ ਪਾਪੀ, ਜਿਸ ਨੂੰ ਕਿ ਸਾਰੀ ਇਹ ਚੀਜ਼ ਤੇ ਨਜ਼ਰ ਰੱਖ ਰਿਹਾ ਸੀਗਾ। ਗੁਰੂ ਗੋਬਿੰਦ ਸਿੰਘ ਜੀ ਜਦੋਂ ਆਗਰੇ ਸੀ ਬਹਾਦਰ ਸ਼ਾਹ ਨਾਲ, ਉਹਨੇ ਆਪਦੇ ਸੂਈਏ ਉਦੋਂ ਹੀ ਉਹ ਕਾਫਲੇ ਛੱਡ ਦਿੱਤੇ ਸੀ। ਦੋ ਪਠਾਨਾਂ ਨੂੰ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ ਨਾਲ ਰਲਾ ਦਿੰਦਾ ਹੈ ਤੇ ਉਹ ਪਠਾਨ ਫਿਰ ਇੱਕ ਦਿਨ ਆਰਾਮ ਕਰ ਰਹੇ ਗੁਰੂ ਗੋਬਿੰਦ ਸਿੰਘ ਜੀ ਦੇ ਤੰਬੂ 'ਚ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਇੱਕ ਚਾਕੂ ਨਾਲ ਹਮਲਾ ਕਰ ਦਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਦੇ ਥੱਲੇ ਚਾਕੂ ਖੁਭੋ ਦਿੰਦਾ ਹੈ ਉਹ ਪਠਾਨ। ਹਰ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੇ ਬਿਸਤਰ ਤੇ ਤਲਵਾਰ ਹੁੰਦੀ ਸੀ ਨਾਲ। ਗੁਰੂ ਗੋਬਿੰਦ ਸਿੰਘ ਜੀ ਝੱਟ ਨਾਲ ਹੀ ਉਸ ਪਠਾਨ ਦਾ ਸਿਰ ਲਾਹ ਦਿੰਦੇ ਨੇ, ਪਰ ਥੋੜ੍ਹੇ ਸਮੇਂ ਬਾਅਦ ਹੀ ਗੁਰੂ ਗੋਬਿੰਦ ਸਿੰਘ ਜੀ ਨਾਂਦੇੜ ਦੀ ਧਰਤੀ ਤੇ ਹੀ ਜੋਤੀ ਜੋਤ ਸਮਾ ਜਾਂਦੇ ਨੇ। ਤਾਂ ਇਹ ਸੀ ਅੱਜ ਦਾ ਇਤਿਹਾਸ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ, ਕੋਈ ਸ਼ਬਦ ਇੱਧਰੋਂ ਇੱਧਰ ਹੋ ਗਿਆ ਹੋਵੇ, ਤਾਂ ਉਹਦੇ ਲਈ ਮੁਆਫੀ ਚਾਹੁੰਦੇ ਹਾਂ ਅਸੀਂ। ਸਾਡੀਆਂ ਵੀਡੀਓਜ਼ ਜੇ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਆ ਕਰੋ, ਤਾਂ ਜੋ ਨਵੀਂ ਪੀੜ੍ਹੀ ਨੂੰ ਆਪਾਂ ਸਿੱਖ ਇਤਿਹਾਸ ਨਾਲ ਜੋੜ ਸਕੀਏ।